ਆ ਬਾਈ ਸੂਈ ਸਵਾਈ ਝੋਟੀ ਹੈ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਚੌਦਾਂ ਪੰਦਰਾਂ
ਚੌਦਾਂ ਪੰਦਰਾਂ ਦਿਨ ਦੀ ਸੂਈ। ਬੱਚਾ ਕੀ?
ਕੱਟਿਆ।
ਕੱਟਾ ਮਗਰ ਹੈ ਤੇ ਦਸ ਕਿਲੋ ਦੁੱਧ ਜਿਹੜਾ ਹਾਜ਼ਰ ਹੈ। ਚੰਗੇ ਕੱਦ ਕਾਠ ਦੀ ਝੋਟੀ ਹੈ, ਦੇਖ ਸਕਦੇ ਆ। ਪਿੰਡ ਔਲਖ, ਜ਼ਿਲ੍ਹਾ ਫਰੀਦਕੋਟ। ਦੇਖ ਸਕਦੇ ਹਾਂ, ਥਣ ਹਵਾਨਾ ਪੂਰਾ ਸਾਫ਼ ਹੈ। ਇੱਕ ਲੱਖ ਪੱਚੀ ਹਜ਼ਾਰ ਦੀ ਵੀਰਾਂ ਦਾ ਆਪਾਂ ਦੇ ਦਿਆਂਗੇ, ਮਾੜਾ ਮੋਟਾ ਮਾਨ ਤਾਨ ਹੋਊ।
ਛਿੱਗੀ ਛਿੱਗੀ ਆ ਮੂੰਹ।
ਛੇ ਦੰਦ ਹੈ, ਸਿੰਗ ਸੁੰਗ ਚੰਗਾ, ਕੱਦ ਚੰਗਾ, ਦੂਜਾ ਸੂਆ, ਪੂਰੇ ਉੱਚੀ ਲੰਮੀ ਝੋਟੀ ਹੈ।
ਦੂਜਾ ਸੂਆ।
ਇੱਕ ਪੱਚੀ ਵਾਜਬ ਜਿਹਾ ਰੇਟ ਹੈ, ਇਹਦੇ ਚੋਂ ਮਾਨ ਤਾਨ ਹੋ ਜਾਊਗਾ। ਪੂਰੀ ਉੱਚੇ ਕੱਦ ਦੀ ਝੋਟੀ ਹੈ। ਜੇ ਕਿਸੇ ਪਸੰਦ ਆਵੇ ਵੀਰ ਨੂੰ ਕਾਲ ਤੁਸੀਂ ਕਰ ਸਕਦੇ, ਨੰਬਰ ਆਪਾਂ ਦੇ ਦਿੰਨੇ, ਦੇਖ ਸਕਦੇ ਆ। ਚਵਾਈ ਚ ਅਜੇ ਦੋ ਘੰਟੇ ਜਿਹੜੇ ਪਏ ਆ। ਚੰਗਾ ਹਵਾਨਾ ਬਣਾਉਂਦੀ। ਚਵਾਈ ਦੀ ਪੂਰੀ ਸਾਫ਼ ਹੈ, ਚਵਾਈ ਦੀ ਸਾਫ਼ ਹੈ, ਠੰਡੀ ਸੀਲ ਝੋਟੀ ਹੈ।
ਚੁਆਈ ਸਾ।